ਉਹਨਾਂ ਦੀ ਯਾਦ ਦੇ ਵਿੱਚ ਤੁਹਾਡੇ ਇਸ ਨਗਰ ਦੇ ਵਿੱਚ ਜੋ ਗਰਾਊਂਡ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾਉਣ ਜਾ ਰਹੇ ਹਾਂ, ਉਹਦਾ ਨਾਮ ਅਸੀਂ ਸਾਡੇ ਵੀਰ Jeet kotli ਦੇ ਨਾਮ ਤੇ ਉਸ ਗਰਾਊਂਡ ਦਾ ਰੱਖਾਂਗੇ, ਤਾਂ ਜੋ ਖੇਡਾਂ ਦੇ ਨਾਲ ਪਿਆਰ ਕਰਨ ਵਾਲਿਆਂ ਨੂੰ ਯਾਦ ਰੱਖਿਆ ਜਾ ਸਕੇ। ਉੱਥੇ ਹੀ ਸਾਡਾ ਪਰਿਵਾਰ, ਸਾਡੀ ਉਹ ਭੈਣ ਜੋ Jeet kotli ਦੇ ਘਰੋਂ, ਉਹਦੇ ਦੋ ਬੱਚੇ, ਉਹਨਾਂ ਲਈ ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ ਸਵਾ ਲੱਖ ਰੁਪਇਆ ਉਸ ਪਰਿਵਾਰ ਦੇ ਉਹਨਾਂ ਦੇ ਬੱਚਿਆਂ ਦੀ ਪਰਵਰਿਸ਼ ਲਈ। ਔਰ ਮੈਂ ਇਹ ਵੀ ਕਹਿਣਾ, ਭੈਣ ਨੂੰ ਡੋਲਣ ਦੀ ਲੋੜ ਨਹੀਂ ਆ, ਜਿੱਥੇ ਹੋ ਸਕੇ ਦੀ ਯੋਗਤਾ ਅਨੁਸਾਰ ਕੋਈ ਜੋਬ, ਕੋਈ ਨੌਕਰੀ ਕਿਤੇ ਨਾ ਕਿਤੇ ਮੈਂ ਜ਼ਰੂਰ ਐਡਜਸਟ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਉੱਥੇ ਕੱਲ੍ਹ ਨੂੰ ਇਨ ਫਿਊਚਰ ਬੱਚਿਆਂ ਲਈ, ਉਹਨਾਂ ਦੀ ਪੜ੍ਹਾਈ ਲਈ ਜਿੱਥੇ ਵੀ ਮੇਰਾ ਸਹਿਯੋਗ ਪਰਿਵਾਰ ਮੰਗੂਗਾ ਤੇ ਮੈਂ ਪੂਰਨ ਤੌਰ ਤੇ ਨਾਲ ਖੜਾ ਪਰਿਵਾਰ ਦੇ।